ਐਸਡੀਓ ਸਮਾਣੇ ਵੱਲੋਂ ਫੋਨ ਆ ਰਹੇ ਨੇ ਵੀ ਢਾਓ ਜੀ ਇਹਨੂੰ।
ਕੰਮ ਹੈ ਇਹ ਤਾਂ ਹੀ ਹੈ।
ਮੰਨ ਕੇ ਤੁਹਾਡੇ ਅਨੁਸਾਰ ਝਾੜੂ ਪਾਰਟੀ ਵਾਲੇ ਸਾਰਾ ਕੰਮ ਚਲਾ ਰਹੇ ਨੇ।
ਬਿਲਕੁਲ ਜੀ ਬਿਲਕੁਲ। ਪਹਿਲਾਂ ਝਾੜੂ ਹੀ ਬਚਾਇਆ ਜੀ ਇਹਨੂੰ, ਉਹਨੇ ਧਰਨਾ ਲਾਇਆ ਸੀ ਵੀ ਸਸਤਾ ਜਾਣ ਤੋਂ ਪਹਿਲਾਂ ਸਾਡੇ ਨਾਲ ਖੜੇ ਸੀ ਉਹ, ਪਰ ਹੁਣ ਉਹ ਭੱਜਦੇ ਨਜ਼ਰ ਆ
ਪਹਿਲਾਂ ਉਹਨੇ ਧਰਨਾ ਉਹਨੇ ਬਚਾਇਆ ਜੀ, ਉਦੋਂ ਉਦੋਂ ਢਹਿਣ ਲੱਗਾ ਕਾਂਗਰਸ ਵਾਲੀ, ਉਹਨਾਂ ਧਰਨਾ ਲਾ ਕੇ ਸਾਡੇ ਨਾਲ ਬੈਠੇ ਨੇ ਜੀ।
ਇਹ ਜੇਸੀਬੀ ਆ ਰਹੀ ਹੈ ਇੱਥੇ ਇਹਨੂੰ ਢਾਣ ਵਾਸਤੇ,
ਰਹੇ ਨੇ ਜੀ।
ਹਾਂਜੀ,
ਇਹ ਆ ਪਹੁੰਚ ਚੁੱਕੀ ਹੈ ਜੀ।
ਜੇ ਇਹਨਾਂ ਨੇ ਫਿਰ ਢਾਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਕੀ ਕਰੋਗੇ?
ਬਿਲਕੁਲ ਨਹੀਂ ਢਾਣ ਦਿੰਦੇ ਜੀ ਅਸੀਂ ਅੱਗੇ ਲੰਬੇ ਪੈ ਜਾਂਗੇ।
ਅਸੀਂ ਅੱਗੇ ਲੰਮੇ ਪੈ ਜਾਂਗੇ, ਕੋਈ ਚੱਕਰ ਨਹੀਂ ਜੀ, ਕੋਈ ਟੈਨਸ਼ਨ। ਸਾਰਾ ਯੂਨੀਅਨ ਬਿਜਲੀ ਬੋਰਡ ਸਾਰੀ ਯੂਨੀਅਨ ਇਕੱਠੀਆਂ ਹੋ ਚੁੱਕੀਆਂ ਨੇ,
ਸਾਰੇ ਧਰਨਾ ਲੱਗੇਗਾ ਜੀ ਇੱਥੇ।
ਜੇ ਧੱਕਾ ਹੋ ਗਿਆ ਤੁਹਾਡੇ ਨਾਲ ਫਿਰ ਕੀ ਕਰੋਗੇ?
ਬਿਲਕੁਲ ਨਹੀਂ ਹੁੰਦਾ ਜੀ ਧੱਕਾ ਜੀ, ਸਾਰੇ ਯੂਨੀਅਨ ਸਾਰੇ ਇਕੱਠੇ ਨੇ, ਸਾਡੇ ਨਾਲ ਨੇ ਸਾਰੇ ਜੀ।
ਹੋਣ ਦੇਣਾ ਹੀ ਨਹੀਂ ਜੀ। ਅਸੀਂ ਆਪਣਾ ਪਰਿਵਾਰ ਵੀ ਲਿਆਵਾਂਗੇ ਰੋਡ ਤੇ, ਕੋਈ ਚੱਕਰ ਨਹੀਂ ਜੀ।
ਅੱਛਾ ਜੀ। ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਜਗਦੀਪ ਸਿੰਘ ਨਾਮ ਆ ਜੀ। ਅਸੀਂ ਘੱਟੋ ਘੱਟ 10 ਸਾਲ ਤੋਂ ਡਿਊਟੀ ਕਰ ਰਹੇ ਹਾਂ ਨਾਈਨ ਕੰਪਿਊਟਰ ਸੈਂਟਰ ਦੇ ਆਪਣੇ ਦੇ।
ਅੱਛਾ ਜੀ।
ਇਹ ਆਪਣੇ ਸਮਾਣਾ ਬਿਲਕੁਲ ਸੈਂਟਰ ਤੇ ਪੈਂਦਾ ਜੀ।
ਅੱਛਾ
ਇੱਥੇ ਕੋਈ ਵੀ ਧੀ ਭੈਣ ਬੱਚਾ ਬੇਖੌਫ ਹੋ ਕੇ ਆਉਂਦਾ ਜੀ।
ਅੱਛਾ ਅੱਛਾ। ਅੱਛਾ, ਹਾਂ, ਠੀਕ ਹੈ।
ਜੇ ਇਹਨੂੰ ਚੱਕਿਆ ਜਾਂਦਾ ਅੱਜ ਤੇ ਪਬਲਿਕ ਬਹੁਤ ਪਰੇਸ਼ਾਨ ਹੋਏਗੀ, ਉਹ ਵੀ ਗੱਲ ਛੱਡ ਦਿਓ। ਪਰ ਇਹ ਜਿਹੜੀ ਹੁਣ ਝਾੜੂ ਸੰਸਥਾ ਆਈ ਹੈ ਜਦੋਂ ਦੀ ਸਰਕਾਰ, ਇਹ ਪਹਿਲਾਂ ਨੂੰ ਪਛਾਣ ਦੇ ਸਾਡੇ ਨਾਲ ਬੈਠੀ ਸੀ, ਠੀਕ ਹੈ ਨਾ, ਨਾਅਰੇ ਵੀ ਲਾਏ ਸਾਡੇ, ਵੀਡੀਓ ਪਈਆਂ ਨੇ।
ਹਾਂ ਹਾਂ। ਅੱਛਾ ਅੱਛਾ ਅੱਛਾ।
ਪਰ ਅੱਜ ਝਾੜੂ ਵਾਲੇ ਹੀ ਸਰਕਾਰ ਇਹਨਾਂ ਨੂੰ ਆਰਡਰ ਦੇ ਰਹੀ ਹੈ ਢਾਣ ਵਾਸਤੇ। ਇਹ ਦੇਖੋ ਪੋਲਿਟਿਕਸ ਜਾ ਕਿੱਧਰ ਰਹੀ ਹੈ ਵੀ ਇਹਨੂੰ ਬਚਾਉਣ ਦੀ ਬਜਾਏ ਉਹ ਢਾਣ ਵਾਲੇ ਪਾਸੇ ਹੋ ਗਈ ਹੈ ਜੀ। ਇਹ
ਤੁਹਾਡੇ ਕੋਲ ਕੋਈ ਨੋਟਿਸ ਵਗੈਰਾ ਆਇਆ?
ਕੁਛ ਨਹੀਂ ਆਇਆ ਜੀ, ਕਿਸੇ ਕੋਲ ਕੁਛ ਨਹੀਂ ਆਇਆ ਜੀ। ਬਸ ਦੋ ਮੁਲਾਜ਼ਮ ਆਉਂਦੇ ਨੇ ਇਹਨਾਂ ਦੇ, ਸਾਨੂੰ ਕਮੇਟੀ 'ਚ ਭੇਜਿਆ, ਐਸਡੀਐਮ ਦਾ ਫੋਨ ਆਇਆ ਜੀ, ਇਹਨੂੰ ਵੀ ਢਾਣ ਦੇ ਆਰਡਰ ਨੇ, ਬਸ ਇਹ ਕੁਛ ਕਹਿ ਰਹੇ ਨੇ ਹੁਣ ਬਸ।
ਅੱਛਾ, ਇਹ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਨੇ?
ਹਾਂਜੀ ਸਰ, ਹਾਂਜੀ, ਨਗਰ ਕੌਂਸਲ ਵੱਲੋਂ ਜੀ।
ਅੱਛਾ ਅੱਛਾ। ਅੱਜ ਇਹਨਾਂ ਨੇ ਅੱਗੇ ਤੁਹਾਡੇ ਨਾਲ ਕੀ ਗੱਲਬਾਤ ਕੀਤੀ ਹੈ?
ਇਹਨਾਂ ਕਿਹਾ ਵੀ ਇੱਥੋਂ ਮੋਟਰਸਾਈਕਲ ਚੱਕੋ, ਇਹ ਖਾਲੀ ਕਰੋ, ਅਸੀਂ ਸ਼ੈੱਡ ਢਾਉਣਾ ਆਪਣਾ।
ਅੱਛਾ ਅੱਛਾ
ਅਸੀਂ ਕਿਹਾ ਵੀ ਕਿਉਂ ਢਾਉਣਾ, ਕੋਈ ਲੀਗਲ ਦਿਖਾ ਦਿਓ। ਕਹਿੰਦੇ ਸਾਨੂੰ ਨਹੀਂ ਪਤਾ, ਐਸਡੀਐਮ ਨਾਲ ਗੱਲ ਕਰੋ, ਅਸੀਂ ਇੱਥੇ ਢਾਣੀ ਢਾਣਾ ਕਹਿੰਦੇ।
ਅੱਛਾ ਅੱਛਾ।
ਹਾਂਜੀ ਸਰ।